ਲਓ ਜੀ, ਅੱਜ ਸਾਡੇ ਹੈਲੀਕਾਪਟਰ ਵਿੱਚ ਸਾਰੀਆਂ ਸੀਟਾਂ ਬੁੱਕ ਨੇ ਤੇ ਪਹਿਲਾਂ ਬਹੁਤ ਜ਼ਿਆਦਾ ਸਾਰਿਆਂ ਦਾ ਇਸ਼ੂ ਕੀਤਾ, ਕੋਈ ਕਹਿੰਦਾ ਮੈਨੂੰ ਵਿੰਡੋ ਸੀਟ ਚਾਹੀਦੀ, ਵਿੰਡੋ ਸੀਟ ਚਾਹੀਦੀ ਹੈ ਨਾ। ਤੇ ਫਿਰ ਅਸੀਂ ਆਪਣੇ ਪਾਇਲਟ ਨਾਲ ਗੱਲ ਕੀਤੀ ਹਾਰ ਕੇ ਤੇ ਉਹਨਾਂ ਨੂੰ ਪੁੱਛਿਆ ਵੀ ਵਿੰਡੋ ਸੀਟ ਆਪਾਂ ਕਿਹਨੂੰ ਦੇ ਸਕਦੇ ਨਾ, ਵੀ ਕੌਣ ਵੀ ਇਸ ਵਿੰਡੋ ਸੀਟ ਦਾ ਕੌਣ ਹੱਕਦਾਰ ਹੋਣਾ ਚਾਹੀਦਾ ਆਪਣਾ। ਤੇ ਸਿਰਫ ਹਾਂ, ਤੇ ਉਹ ਕਹਿੰਦੇ ਵੀ ਥੋੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਊਗਾ ਤੇ ਫਿਰ ਆਪਾਂ ਤੁਹਾਨੂੰ ਸੀਟ ਦੇ ਦਾਂਗੇ।
ਉਹ ਕਹਿੰਦੇ ਵੱਧ ਪੇ ਕਰਨੇ ਪੈਣੇ ਪੈਸੇ।
ਜਿਨ੍ਹਾਂ ਦੀ ਔਕਾਤ ਸੀ ਪੇ ਕਰਨ ਦੀ, ਉਹਨਾਂ ਨੇ ਕਰਤਾ। ਦਮਨ ਤੇ ਪਰਨੀਤ ਨੇ, ਉਹਨਾਂ ਨੂੰ ਵਿੰਡੋ ਸੀਟ ਆਪਾਂ ਦੇ ਦਿੱਤੀ ਤੇ ਹੁਣ ਦੋਨੇ ਵਿੰਡੋ ਸੀਟ ਤੇ ਬੈਠੇ ਨੇ, ਸੋਨੂ ਵਿੱਚ ਕਾਰ ਫਸੀ ਹੋਈ ਹੈ।
ਜਹਾਜ਼ ਲੈਂਡ ਕਰ ਚੱਲਾ ਬਸ ਹੈਲੀਕਾਪਟਰ ਆਪਣਾ।
ਹਾਂ, ਤੇ ਜਿਹੜੇ ਯਾਤਰੀ ਡਰਦੇ ਨੇ ਉਹਨਾਂ ਨੂੰ ਸੈਂਟਰ ਵਾਲੀ ਸੀਟ ਦੇਣੀ ਚਾਹੀਦੀ, ਕਿਉਂਕਿ ਉਹਨਾਂ ਨੂੰ ਆਦਤ ਹੁੰਦੀ ਉਰਾ ਪਰਾ ਝਾਤੀਆਂ ਮਾਰਨ ਦੀ। ਤੇ
ਤੇ ਜੇ ਯਾਤਰੀ ਕਿਤੇ ਦੂਜਾ ਕੰਮ ਕਰਦੇ ਨੇ ਤੇ ਦੂਜੇ ਨਾਲ ਵਿੰਡੋ ਸੀਟ ਵਾਲਿਆਂ ਦਾ ਹਾਲ ਕੋਈ ਨਹੀਂ ਰਹਿੰਦਾ।
ਤੇ ਵਿੰਡੋ ਸੀਟ ਵਾਲੇ ਇਸ ਟਾਈਮ ਪੂਰੇ ਖੁਸ਼ ਨੇ। ਤੇ ਬਾਕੀ ਤੁਹਾਨੂੰ ਪਤਾ ਮੇਰੀ ਡਿਊਟੀ ਪਾਇਲਟ ਸਰ ਨਾਲ ਹੁੰਦੀ ਹੈ ਵੀ ਕਿਤੇ ਇਹਨਾਂ ਨੂੰ ਕੋਈ ਨੀਂਦ ਵਗੈਰਾ ਨਾ ਆ ਜਾਏ।
ਬਸ।
ਮੈਂ ਸਾਰਾ ਮੈਪ ਅੱਗੇ ਦੇਖਣਾ ਹੁੰਦਾ ਵੀ ਕਿਹੜੀ ਡਾਇਰੈਕਸ਼ਨ 'ਚ ਆਪਾਂ ਨੇ ਜਾਣਾ, ਕਿੱਧਰ ਬੱਦਲ ਜ਼ਿਆਦਾ, ਕਿੱਧਰ ਘੱਟ ਨੇ। ਲੋੜ ਜ਼ਿਆਦਾ ਤੇਲ ਮੁੱਕ ਗਿਆ।
ਲੋਕਾਂ ਨੇ ਕਹਿਣਾ ਇੰਨੀ ਗਤੀੜ ਲੱਦੀ ਫਿਰਦਾ।
ਹੋ ਗਿਆ ਸਾਡਾ ਜਹਾਜ਼ ਲੈਣ। ਕਤੀੜ ਨਹੀਂ ਕਹਿਣਾ ਹੈਗਾ ਇਹ ਕੰਮ।
ਜਹਾਜ਼ ਵੱਖੀ ਪਾਰ ਹੋ ਗਿਆ ਜੀ।
ਉਹ ਤੇ ਚੜਦਾ ਨੀ ਜਹਾਜ਼ ਐ ਨਹੀਂ ਕਰਦਾ ਉਹ ਹੋ
ਹਾਂ, ਦਮੂ ਦਹੀਂ ਪੁੱਤ, ਦਮੂ ਦਹੀਂ ਪੁੱਤ।
ਉਹ ਦੋ ਸ਼ੀਸ਼ਾ ਤੇ ਖੋਲੋ ਚਾਉਣੇ ਆ, ਸ਼ੀਸ਼ੇ ਤੁਹਾਡੇ ਆਟੋਮੈਟਿਕ ਜਹਾਜ਼ ਦੇ ਖੋਲਦੇ ਨਹੀਂ।
ਤੇ
ਪੰਜ ਸੌ ਦਾ ਪਾ ਦੇ ਭਾਈ।
ਵੇਲੋ ਜਹਾਜ਼ ਪੰਜ ਸੌ ਦਾ ਤੇਲ ਵੀ ਪੈ ਜਾਂਦਾ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਵੱਧ ਹੀ ਪਾਉਣਾ, ਪੰਜ ਸੌ ਦਾ ਵੀ ਪੈ ਜਾਂਦਾ।
ਹਾਂ
ਸਾਨੂੰ ਸਿਰਫ ਐਰੋਪਲੇਨ ਲੈਣ ਦਾ, ਆਪਣਾ ਹੈਲੀ ਹੈਲੀਕਾਪਟਰ ਲੈਣ ਦਾ ਇਹੀ ਫਾਇਦਾ ਸਾਨੂੰ।
ਰਾਤ ਤੋਂ ਬਾਅਦ ਬਸ। ਰਾਤ ਤੋਂ ਬਾਅਦ ਬਸ ਹੁਣ ਅਗਲੇ ਦੇ ਘਰੇ ਰਹਿਣਾ। ਦਮੂ ਕਹਿੰਦੀ
ਜਹਾਜ਼ ਹੀ ਲੈ ਲਾਂਗੇ, ਹੈਲੀਕਾਪਟਰ ਹੀ ਰਾਤ ਲੋਕੀ ਫੋਟੋਆਂ ਖਿਚਾਉਣਗੇ ਖਲੋ ਖਲੋ ਕੇ, ਯਾਨੀ ਕਿ ਬਾਸੀ ਫੈਮਿਲੀ ਦਾ ਹੈਲੀਕਾਪਟਰ ਆਇਆ ਬਾਹਰ।
ਹਾਂ,
ਆਉਣੇ ਨਹੀਂ ਨਾ ਆਪਣੇ, ਪੂਰੇ ਨਹੀਂ ਆਉਣੇ।
ਨਹੀਂ ਨਹੀਂ, ਉਤਾਰ ਨੂੰ ਗੋਦੀ ਬਣਾ ਲਾਂਗੇ। ਮੇਰਾ ਕਲਚਰ ਫੇਰ ਲੱਤ ਗਿਆ। ਆਏ ਓ ਰੱਬਾ, ਹੁਣ ਹੈਲੀਕਾਪਟਰ 'ਚ ਤੇਲ ਪਵਾ ਕੇ ਸਿੱਧਾ ਆਪਾਂ ਸੁਨਾਮ ਲੈਂਡ ਕਰਾਂ।
ਵੱਡਾ ਲੈ ਮਨ, ਐਡਾ ਵੱਡਾ ਜਿਹੜਾ ਹੁੰਦਾ ਹੈ ਇਲੈਕਟ੍ਰਿਕ।
ਅੱਛਾ, ਬੜਾ ਮੈਂ ਚਿੱਤਰ ਨਾ ਲੈਣਾ।
ਹੋਰ ਇਹਦੇ ਨਾਲ ਕਿੱਥੇ ਸੈਟਿੰਗ ਆਊਗੀ?
ਲਾਓ ਮੇਰੇ ਵਾਲਾ, ਲਓ ਪ੍ਰਧਾਨ, ਹੈਲੀਕਾਪਟਰ ਨੇ ਉਡਾਨ ਭਰਨੀ ਹੈ।
ਹਾਂ ਦੱਸ, ਪੈਟਰੋਲ ਪੰਪ ਵਾਲਾ ਕੀ ਕਹੂਗਾ ਦੱਸ?
ਕਹੂਗਾ ਪਾਇਲਟ, ਪਾਇਲਟ ਕੀ
ਪਾਇਲਟ ਆ ਕੰਮ ਵੀ ਕਰ ਲੈਂਦਾ।
ਮੀਡੀਆਂ ਗੁੰਦ ਦੇ
ਮੀਡੀਆ ਕੋਣ ਦਿੰਦਾ। ਤੋਰੀਆਂ ਲੱਗੀਆਂ ਤੁਹਾਨੂੰ।
ਨਹੀਂ ਨਹੀਂ ਮੰਮਾ, ਉਹ ਨੇ ਏਅਰ ਹੋਸਟਸ, ਏਅਰ ਹੋਸਟਸ ਨੇ।
ਨਾ।
ਪਾਇਲਟ ਨਾਲ ਇਹਦੀ ਗੱਲਬਾਤ ਹੈ। ਪਾਇਲਟ ਆ ਕੇ ਵਾਲ ਅੱਗੇ ਕੱਢਣ ਦੇ ਆ, ਆ ਕੀ ਕਰਦੇ ਹੋ?
ਕਰ ਜਾ।
ਮੈਂ ਚਾਬੀ ਫੜ ਲਾ ਭਾਈ ਕੋਲੋਂ ਬਸ।
ਹਾਂ, ਹੋਰ ਕੀ ਗੱਲ।
ਨਹੀਂ ਯਾਰ, ਇਹ ਸਾਰੇ ਦੋ ਵਿੱਚ, ਇਹ ਸਾਰੇ ਦੋ ਲਿੰਬਾ ਨੇ ਪੈਸੇ ਤੁਹਾਨੂੰ ਦੋਗੇ।
ਲੈ ਪੈਸੇ ਦੋ, ਹੋਰ ਪੈਸੇ ਪਾਓ, ਪੈਸੇ ਪਾਓ।
ਪੈਸੇ ਤਾਂ ਹੈ ਨੀ, ਪੈਸਾ ਇੱਕ ਨਹੀਂ ਹੈਗਾ, ਪੈਸੇ ਕਿੱਥੋਂ ਪਾਈ? ਲੈ ਮੈਂ ਕਾਹਤੋਂ ਪੈਸੇ ਪਾਵਾਂ?
ਪੈ ਮੈਂ ਪਾਉ ਮੈਂ ਪਾ ਦਿੰਨੀ ਆ,
ਕੋਈ ਨਾ, ਬਾਅਦ 'ਚ ਦੇ ਦਾਂਗੇ।
ਪੈਸੇ ਕਿੱਥੋਂ ਪਾਈਏ ਅਸੀਂ?
ਆ ਪਾਓ ਪਾਓ,
ਮੈਂ ਪਾਣੀ ਮੈਂ ਪਾਣੀ ਆ। ਇਹ ਸਾਰਾ ਸਾਰਾ ਖਰਚਾ ਇਹ ਰੋਸਟਰ ਸੁੱਟ ਦਿੰਦਾ।
ਪੈਸੇ ਤਾਂ ਹੀ ਪਾਣੇ ਹੀ ਨਹੀਂ।
ਚਲੋ ਜਲਦੀ
ਜੀ ਹੁਣ ਜਹਾਜ਼ ਉਡਾਨ ਭਰੂਗਾ। ਯਾਤਰੀ ਕਿਰਪਾ ਆਪਣੀ ਬੈਲਟ ਲਗਾ ਲੇ।
ਬੈਲਟ ਤੋਂ ਬਿਨਾਂ ਹੀ ਇੰਨੇ ਟੈਟ ਬੈਠੇ ਆ ਗਏ।
ਏ ਬਸ
ਚੜ ਗਿਆ ਰਨਵੇ ਤੇ।
ਰਨਵੇ ਸਾਫ ਆ ਜੋ, ਰਨਵੇ ਤੇ ਟ੍ਰੈਫਿਕ ਹੀ ਬੜਾ।
ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ। ਦੇਖਿਆ ਕੰਦਰ, ਦੇਖਿਆ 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 ਦੇਖਿਆ।
ਅੱਗੇ ਵੱਡਾ ਜਹਾਜ਼ ਏ।
ਏ ਏ ਏ ਏ ਏ ਏ
ਅਮਨ, ਅਮਨ ਤੂੰ ਤਾਂ ਕਹਿੰਦੀ ਮੈਂ ਅੱਗੇ ਮੌਸਮ ਦੀ ਜਾਣਕਾਰੀ ਦੇਣੀ, ਤੈਨੂੰ ਪਤਾ ਲੱਗਣਾ ਕਿ ਧੁੰਦ ਆ ਕਿ
ਕਬੂਤਰ ਤੋਤੇ ਵਾਲੇ ਫਿਰਦੇ ਨੇ ਇੱਧਰ।
ਨਹੀਂ, ਮੈਂ ਕਹਿ ਤਾਂ ਰਹੀ ਹਾਂ ਆਲਟਾ ਨੂੰ ਕਿ ਪਿੱਛੇ ਹੋ ਜਾ। ਲਓ ਜੀ, ਜਹਾਜ਼ ਹੁਣ ਚੜੂਗਾ। ਜੇ ਰਨਵੇ ਤੇ ਚੜ ਨਹੀਂ ਰਿਹਾ, ਇਹਨੇ ਘੱਟੋ ਘੱਟ ਅੱਧਾ ਘੰਟਾ ਇੱਥੇ ਘੁੰਮਣਾ, ਉਸ ਤੋਂ ਬਾਅਦ ਸਿੱਧਾ ਚੜਨਾ ਇਹਨੇ।
ਅਰੇ ਏਰੀਆ ਦੇਖ ਰਿਹਾ ਕਿਹੜਾ ਸਾਫ ਹੈ।
ਹਾਂ, ਬੱਦਲਾਂ 'ਚ ਮੋਟਰਸਾਈਕਲ ਵੀ ਚੱਲਣ ਦੇ ਆ। ਦੇਖੋ ਏ ਊ।
ਮੋਟਰਸਾਈਕਲ ਵੀ ਚੱਲਣ ਡਏ।
ਤੇ ਇਹ ਯਾਤਰੀ ਜਿੰਨੇ ਚੜੇ ਸਾਰੇ ਨੰਗ ਮਲੰਗ ਕੇ ਟਿਕਟ ਨਹੀਂ ਲਈ ਹੈਗੀ।
ਹਾਂ
ਜਿੰਨਾ ਜਿੰਨਾ ਕੁ ਤੁਹਾਡਾ ਹੈਲੀਕਾਪਟਰ, ਉਸੇ ਹਿਸਾਬ ਨਾਲ ਪੈਸੇ ਦੇਣੇ।
ਕਿਹੜੇ ਤੇ ਤੇਲ ਤੇਲ ਵਾਸਤੇ ਸਾਰਿਆਂ ਨੂੰ ਤੰਦੂਆ ਪੈ ਗਿਆ, ਫਲਾਈਟ 'ਚ ਤੇਲ ਵੀ ਪਾਉਣਾ।
ਉਹ ਤਾਂ ਫਿਰ ਉਹਦੀ ਪਾਇਲਟ ਦੀ ਜ਼ਿੰਮੇਵਾਰੀ ਹੁੰਦੀ ਨਾ।
ਔਰ ਪਾਇਲਟ ਵੀ ਨੰਗ ਗਾ, ਪਾਇਲਟ ਕਿਹੜਾ ਸੱਜਦਾ ਸੀ, ਉਹ ਵੀ ਯਾਤਰੀਆਂ ਕੋਲ ਉਸੇ ਟਾਈਮ ਹੀ ਲਿਆ ਲਿਆ ਕਰਾਇਆ ਤਾਂ ਤੇਲ ਪਾਉਣਾ।
ਅੱਗੇ ਫੰਕਸ਼ਨ ਵੀ ਜੇ ਲੋਹੜੀ ਦਾ।
ਉਹ ਇਹ ਟੈਂਟ ਵੀ ਲੱਗਿਆ, ਉਹ ਕੁੱਤਾ ਕਿਵੇਂ ਮਸਤੀਆਂ ਮਾਰਨ ਦਾ, ਇਹ ਵੀ ਸਾਡੇ ਨੂੰ ਚੰਬੜਿਆ ਫਿਰਦਾ ਅੱਜ।
ਹਾਂ, ਲੋਹੜੀ ਬਣਾ ਕੇ ਹਟਿਆ ਕੱਲ ਨੇ।
ਲੋਹੜੀ ਇਹਦੀ ਹੁਣ ਬਣਾ ਦੇਣੀ ਜੇ ਗੱਡੀ ਚੜ ਗਈ ਨਾ।
ਨਾ ਨੀ ਕੰਨ ਵਿਚਾਰੇ ਦਾ।
ਅਜੇ ਰਨਵੇ ਤੇ ਚੜਿਆ ਨਹੀਂ ਹੈਗਾ, ਜਦੋਂ ਚੜਿਆ ਨਾ ਫਿਰ ਤੁਹਾਨੂੰ ਦਿਖਾਵਾਂਗੇ।
ਇਹ ਤੁਸੀਂ ਤਾਂ ਪਿੰਡਾਂ ਵਿੱਚ ਦੀ ਪੈ ਗਏ।
ਇਹ ਜਾ ਕਰਾਉਣਾ
ਅੱਛਾ, ਕੋਰੀਅਰ ਕਰਵਾਉਣਾ, ਕੋਰੀਅਰ ਵੀ ਕਰਵਾਉਣਾ ਹੈਲੀਕਾਪਟਰ।
ਫਲਾਈਟ ਤੋਂ ਉਤਰ ਕੇ ਕੋਰੀਅਰ ਕਰਾਉਣਾ ਪਹਿਲਾਂ
ਆ ਹੋਰ ਨਾ ਆਪਣੇ ਆਪਣੇ ਘਰ ਜਾ।
ਤੇ ਹੋਰ ਆਪਣੇ ਜਹਾਜ਼ ਆਏ ਉਹ ਜਾਣਾ ਸਿੱਧਾ ਵੇਖ ਕੇ ਅੰਦਰ ਲੋਕਾਂ ਨੇ ਹਿੱਲ ਜਾਣਾ ਜਹਾਜ਼ ਵੇਖ ਕੇ।
ਅੱਛਾ, ਬੰਦ ਹੈ ਜੇ ਯਾਰ।
ਚੱਕੋ।
ਆ
ਲੋ ਜੀ, ਸਾਡਾ ਜਿਹੜਾ ਉਹ ਵਾਲੀ ਸਾਡੀ ਜਿਸੇ ਡੈਸਟੀਨੇਸ਼ਨ ਸਾਡੀ ਬਦਲਾ ਚ ਰੁਕਣਾ ਸੀ, ਸਟੇ ਹੀ ਉੱਥੇ ਸਾਡਾ ਸਟੇ ਨਹੀਂ ਹੈਗਾ ਸੀ। ਸਾਨੂੰ ਬਾਅਦ ਚ ਪਤਾ ਲੱਗਾ ਵੀ ਸਾਡਾ ਸਟੇ ਨਹੀਂ ਸੀ ਹੈਗਾ ਕਿਤੇ ਵੀ, ਹਨਾ। ਤੇ ਇੱਕ ਵਾਰੀ ਫਿਰ ਫਲਾਈਟ ਆਪਾਂ ਰਨਵੇ ਤੇ ਚੜ੍ਹਦੇ ਹੋਏ ਊਂ, ਚੀਕਾਂ ਮਾਰਿਆ ਕਰੋ ਨਾਲ।
ਲੋਕੀ ਬਾਹਰ ਸੁਣਨਗੇ, ਕਹਿਣਗੇ ਕਿੱਥੋਂ ਆਏ ਸਦਾਈ ਉੱਧਰ।
ਲੋ- ਲੋਕੀ ਕਹਿਣਗੇ ਐਰੋਪਲੇਨ ਵਾਲਾ ਇੱਥੇ ਕਾਹਤੋਂ ਫਿਰੀ ਜਾਂਦਾ, ਜੇ ਆਪਾਂ ਵੇਖਦੇ ਨੀ ਉੱਪਰ ਚੜ੍ਹ ਕੇ ਆ ਜਹਾਜ਼ ਇੱਥੇ ਫਿਰੀ ਜਾਂਦਾ, ਲੋਕੀ ਕਹਿੰਦੇ ਨੇ ਜਹਾਜ਼ ਇੱਥੇ ਵੀ।
ਤੂੰ ਕਹਿੰਦੀ ਅੱਧਾ ਘੰਟਾ ਘੁੰਮੂਗਾ, ਇਹ ਤਾਂ ਦਸ ਮਿੰਟ ਵੀ ਨੀ ਰੁਕਿਆ ਉੱਥੇ।
ਔਰ ਇਹ ਹਾਏ ਇਹਦੇ ਵਾਲ ਦੇ ਕੁੰਡਲਾਂ ਪਵਾਈਆਂ ਕਿੱਡੀਆਂ ਨੇ।
ਹੋਰ ਨਹੀਂ ਬੜਾ ਜ਼ਬਰਦਸਤ ਇਹਦਾ ਤੇ। ਬਾਹਰ ਸੁਣਦਾ ਵੀ ਸ਼ੀਸ਼ੇ ਖੁੱਲੇ ਨੇ।
ਸੁਣੀ ਜਾਵੇ, ਆਪਾਂ ਕਿਹੜਾ ਗਲਤ ਕਿਹਾ ਹੈ।
ਪਕੜ ਗਾਲ ਕੱਢੀ ਹੈ।
ਹਾਂ, ਨਾਲ ਜੇ ਗਾਲ ਵੀ ਕੱਢ ਦਿੰਦੇ ਸਾਨੂੰ ਕਿਹੜਾ ਡਰ ਮਾਰਿਆ।
ਅੱਛਾ, ਹੁਣ ਜਹਾਜ਼ ਫਿਰ ਮੋੜ ਕੱਟੇਗਾ, ਧਿਆਨ ਨਾਲ ਭਾਈ।
ਇਹ ਅੱਗੇ ਕੇਕ ਵੀ ਪਿਆ, ਕੱਟ ਦੋ।
ਕੇਕ ਨਾ ਕੱਟ ਦਿਓ।
ਚਲੋ ਜੀ, ਹੁਣ ਚੜੂਗਾ ਰਨਵੇ ਤੇ, ਤੁਹਾਨੂੰ ਸਿੱਧਾ ਸੁਨਾਮ ਜਾ ਕੇ ਹੀ ਮਿਲਾਂਗੇ। ਹੁਣ ਫਲਾਈਟ ਉੱਥੇ ਲੈਂਡ ਕਰਕੇ ਉਤਰ ਕੇ ਏਅਰਪੋਰਟ ਤੇ ਮਿਲਦੇ ਹੁਣ ਤੁਹਾਨੂੰ ਸਿੱਧਾ ਸਿੱਧਾ ਤੁਹਾਨੂੰ ਲਾਈਵ ਏਅਰਪੋਰਟ ਤੇ ਦਿਖਾਵਾਂਗੇ ਹੁਣ ਅੱਗੇ, ਠੀਕ ਹੈ।
ਏਅਰਪੋਰਟ ਤੇ
ਯਾਤਰੀ ਸਾਡੇ ਕਿੱਧਰ ਕਿੱਧਰ ਜਾਂਦੇ, ਕੀ ਕੀ ਕਰਨਾ ਇਹਨਾਂ ਨੇ, ਸਾਰਿਆਂ ਦੇ ਅਲੱਗ-ਅਲੱਗ ਲੋਕੇਸ਼ਨਾਂ ਤੇ ਜਾਣਾ ਸਾਰਿਆਂ ਨੇ।
ਤਾਂ ਚੜਾ ਲਈ।
ਲਓ ਜੀ, ਇਸ ਰਨਵੇ ਤੇ ਤੁਹਾਨੂੰ ਸਿਰਫ ਸਾਡੇ ਹੀ ਐਰੋਪਲੇਨ ਮਿਲਣਗੇ। ਆਹ ਦੇਖੋ ਹੁਣ ਤੁਸੀਂ ਅੱਗੇ ਮੇਰਾ ਇੱਕ ਹੋਰ ਜਹਾਜ਼ ਜਾਣ ਦਿਆ। ਆਹ ਦੇਖੋ, ਉੱਤੇ ਨਾਂ ਲਿਖਿਆ ਹੋਗਾ ਸਾਡੀਆਂ ਫਲਾਈਟਾਂ ਦੇ ਉੱਪਰ ਬਕਾਇਦਾ, ਠੀਕ ਹੈ।
ਇਹ ਆਰਮੀ ਹੈ ਜੀ।
ਇਹ ਅਮਨ ਆਰਮੀ ਦਾ, ਇਹ
ਅਮਨ
ਅਮਨ ਅਮਨ ਲਿਖਿਆ।
ਆਰਮੀ ਦਾ
ਹਾਂ, ਅਮਨ ਲਿਖਿਆ, ਆਰਮੀ ਨੀ ਲਿਖਿਆ। ਹਾਂ ਦੇਖੋ, ਦੇਖ ਰਹੇ ਹੋ ਤੁਸੀਂ, ਇਹ ਹੁਣ ਅਸੀਂ ਰਨਵੇ ਚੜ੍ਹ ਕੇ ਸਾਰੇ ਜਿੰਨੇ ਸਾਡੇ ਐਰੋਪਲੇਨ ਸਾਰੇ ਇਕੱਠੇ ਹੀ ਨਿਕਲਣਗੇ ਇੱਥੋਂ ਹੁਣ,
ਯਾਰ।
ਇਕੱਠੇ ਉਡਾਨ ਭਰਨਗੇ।
ਇਕੱਠੇ ਉਡਾਨ ਭਰਨਗੇ। ਸਾਡੇ ਵਾਲਾ ਜਾਲਾ ਬਾਹਲਾ ਤੱਤਾ ਸਾਡੇ ਵਾਲਾ ਤਾਂ, ਉਹ ਗਿਆ ਸਾਡੇ ਵਾਲਾ ਕੱਟ ਗਿਆ।
ਸਾਡੇ ਵਾਲਾ ਪਾਇਲਟ ਬੜਾ ਗਰਮ
ਸਾਡਾ ਪਾਇਲਟ ਇੰਨਾ ਕੁ ਸ਼ੋਲਾ ਨਾ। ਕਿੱਦਾਂ ਸਵਾਰੀਓ
ਪੂਰਾ ਆ, ਹਵਾ ਵਾਲ ਉੱਡਣ ਦੇ ਖੁੱਲੀ
ਤੇ ਤੁਸੀਂ ਲਗਤ ਪਿੱਛੇ ਕਾਹਤੋਂ ਨਹੀਂ ਆਇਆ?
ਲੱਗੇ ਜੇ ਤੁਸੀਂ ਪਤਾ ਨਹੀਂ ਜਗ੍ਹਾ ਹੀ ਨਹੀਂ ਤੁਹਾਡੇ ਫਲਾਈਟ 'ਚ,
ਜਗ੍ਹਾ ਹੀ ਨਹੀਂ ਹੈਗੀ ਲਗੇ।
ਜਿੰਨੇ ਕੁ ਤੁਸੀਂ ਪੈਸੇ ਤੇ ਤੁਹਾਨੂੰ ਉਸ ਹਿਸਾਬ ਨਾਲ ਜਗ੍ਹਾ ਦੇਣੀ।
ਤੁਹਾਡੀ ਫਲਾਈਟ 'ਚ ਜਗ੍ਹਾ ਹੀ ਹੈ ਨਹੀਂ। ਦੱਸ ਉਹ ਹੁਣ ਲਗੇਜ ਨਾਲ ਚੱਕੀ ਫਿਰਦੇ ਹੋ ਤੁਸੀਂ ਹੈਂ।
ਫਲਾਈ ਤੁਹਾਡੇ ਦੀਆਂ ਗੜ ਆਇਆ ਉਹਦੇ ਸਾਡੇ ਹੈ ਕੀ ਕਹਿੰਦੇ ਨੇ ਇਹਨੂੰ, ਮੈਨੂੰ ਚੇਤਾ ਭੁੱਲ ਗਿਆ।
ਪਾਇਲਟ।
ਪਾਇਲਟ।
ਪਾਇਲਟ ਤੁਹਾਡੇ ਦੀਆਂ ਗੱਲਾਂ ਅੱਖਾਂ ਨਾਲ ਲੱਗ ਗਈਆਂ।
ਹੋਰ ਨਹੀਂ ਬੜਾ ਤਗੜਾ ਦਮ।
ਇਹ ਥੋੜੇ ਜਿਹੜੇ ਸਾਡੇ ਪੜ੍ਹੇ ਲਿਖੇ ਵੀਆਈਪੀ ਪਰਸਨ ਇਹ ਘੱਟ ਬੋਲਦੇ ਨੇ।
ਉਹ ਕਹਿੰਦੀ ਤਾਂ ਉਹਨਾਂ ਦੇ ਕੋਟ ਬੜਾ ਲੱਗਿਆ। ਮੈਂ ਪਾਈ ਲਿਆ, ਵੈਸੇ ਜਹਾਜ਼ ਚੋਂ ਵੀ ਠੰਡ ਘੱਟ ਹੀ ਲੱਗਦੀ
ਨਹੀਂ ਨਹੀਂ, ਤੁਹਾਨੂੰ ਦਿੱਤੀਆਂ ਗਈਆਂ ਬਕਾਇਦਾ ਸੇਫਟੀ ਜੈਕਟਾਂ ਤੁਹਾਨੂੰ।
ਜੇ ਕਿਤੇ ਡੁੱਬ ਗਏ।
ਨਹੀਂ, ਪਾਣੀ ਨਹੀਂ ਹੈਗਾ, ਨਹਿਰ ਸੁੱਕੀ ਅੱਗੇ, ਕੋਈ ਗੱਲ
ਨਹੀਂ ਤੇ ਇਹਨੂੰ ਹੁਣ ਪਿੱਛੇ ਰੱਖੀਏ ਯਾਰ, ਆਪਣੀ ਡਿੱਗੀ ਚ ਵਾੜੀਏ।
ਨਹੀਂ। ਨਹੀਂ, ਇਹ ਤੁਹਾਨੂੰ ਐਕਸਟਰਾ ਪੇ ਕਰਨਾ ਪੈਣਾ ਡਿੱਗੀ ਚ ਵੜਨ ਦਾ।
ਪਹਿਲਾਂ ਇਹ ਦੱਸੋ ਕਿੱਧਰ ਲੈਂਡ ਕਰਨਾ ਪਹਿਲਾਂ?
ਪਹਿਲਾਂ ਪਹਿਲਾਂ ਬਜਾ ਨਹੀਂ ਕਿਤੇ ਡ- ਗੁੰਮ ਨਾ ਹੋ ਜਾਏ, ਅੱਗੇ ਰੱਖ
ਲੈਂਡ ਇਹ ਵਿੱਚ ਹੀ ਰੱਖ ਦੋ ਯਾਰ।
ਗੋਣੀ ਮਾਰਕੀਟ 'ਚ ਲੈਂਡ ਕਰਨਾ ਪਹਿਲਾਂ, ਕਿੱਧਰ ਕਰਨਾ?
ਗੋਲੀ ਮਾਰ ਕੇ
ਮਾਰਕੀਟ ਚ ਵੜ ਜੂਗਾ।
ਜਾ ਕੇ ਗੁਣੀ ਦੇ ਲੱਤਾਂ ਦਰਾਂ ਦਰਾਂ ਚ ਲਾ ਦੋ,
ਹਾਂ, ਪਹਿਲਾਂ ਕੁੜੀ ਨੂੰ ਤੁਹਾਡੀ ਡਾਈ
ਗੁਣੀ ਦੇ ਦਰਾਂ ਚ ਲਾ ਦੋ। ਉਹਦੇ ਮਲੇਰਕੋਟ ਵਾਲੇ ਵੀ ਡਾਈਮੈਨ ਪਹੁੰਚ ਚੁੱਕੇ ਨੇ, ਛੇਤੀ ਛੇਤੀ ਆ ਜਾਓ ਭੈਣੋ। ਕਹਿੰਦੇ
ਬਸ ਬਸ ਪਹੁੰਚ ਗਏ।
ਆਹ ਆ ਜ਼ਿਆਦਾ ਤੱਤਾ
ਇਹ ਨਿੱਕੇ ਨਿੱਕੇ ਜਹਾਜ਼ ਵੀ ਚੱਲਦੇ ਨੇ ਸ਼ੂ ਕਰਕੇ
ਫਾਈਟਰ ਹੈ, ਫਾਈਟਰ।
ਫਾਈਟਰ ਹੈ, ਫਾਈਟਰ ਪਲੇਨ ਹੈ।
ਫਾਈਟਰ ਪਲੇਨ। ਹਾਂ, ਸਾਰੇ ਹਮਾਰੇ ਪਾਇਲਟ ਨੂੰ ਸਾਰਾ ਕੁਝ ਪਤਾ ਨਹੀਂ ਮੰਨਦੇ।
ਪਾਇਲਟ ਨੇ ਥੋੜਾ ਤਾਂ ਆਪਣੀ ਤਰ੍ਹਾਂ ਨੌਲੇਜ ਸਾਰੀ ਤਾਂ ਰੱਖਿਆ ਏ। ਐ ਲੱਗੇ ਸੜਕ ਤੇ ਰਿੜਦੇ ਹੀ ਜਾਂਦੇ।
ਕੋਈ ਬਰਡ ਬੂਡ ਨਾ ਆ ਜੇ ਸ਼ੀਸ਼ੇ ਬੰਦ ਕਰ। ਹੋਰ ਉਹ ਕੱਟੀ ਜਾਣੀ ਤੇਰੀ ਨਾਲ। ਨਹੀਂ, ਸ਼ੀਸ਼ਾ ਤਾਂ ਚੜਾ ਦੋ।
ਅਸੀਂ ਐਕਸਟਰਾ ਚਾਰਜ ਦਿੱਤੇ ਹੋਏ ਨੇ, ਸਾਨੂੰ ਨਾ ਦੱਸੋ।
ਨਹੀਂ ਨਹੀਂ, ਤਾਂ ਚੜਾ, ਠੰਡ ਬੜੀ ਲੱਗਣ ਡਈ।
ਐਕਸਟਰਾ ਚਾਰਜ ਤੁਹਾਡੇ ਬੋਦੇ ਉੱਡਣੇ, ਸਾਡਾ ਕੋਈ ਨਹੀਂ ਜਾਣਾ।
ਤਾਂ ਚੜਾ ਮਾੜੀ ਜਿਹੀ ਕੋਲ ਇੰਨੀ ਕੁ ਬਸ। ਆਇਆ ਬਾਹਲਾ ਔਖਾ ਯਾਰ ਇਹਦੇ ਨਾਲ ਬੈਠੇ ਆ।
ਸਾਨੂੰ ਐਮਰਜੈਂਸੀ ਦੇ ਵਿੱਚ ਜਿਹੜਾ ਹੈਲੀਕਾਪਟਰ ਸਾਡਾ ਰੋਕਣਾ ਪਿਆ ਕਿਉਂਕਿ ਸਾਡੇ ਯਾਤਰੀਆਂ ਨੂੰ ਭੁੱਖ ਲੱਗ ਗਈ। ਹੈਲੀਕਾਪਟਰ ਉਹਨੂੰ, ਸੌਰੀ, ਕੀ ਪਾਇਲਟ ਨੂੰ ਵੀ ਭੁੱਖ ਲੱਗ ਗਈ। ਪਾਇਲਟ ਸਾਹਿਬ, ਚੱਲੀਏ?
ਹੂੰ ਚਲੋ।
ਹੈਂ, ਹੋ ਗਿਆ ਤੁਹਾਡਾ ਖਾਣਾ ਪੀਣਾ?
ਚਲੋ। ਬ੍ਰੇਕ ਹੋ ਗਿਆ।
ਠੀਕ ਹੈ।
ਡਰਾਈਵਰ ਭੁੱਖਾ ਸੀਗਾ।
ਪਾਇਲਟ, ਤੁਸੀਂ ਕੋਈ ਗੱਡੀ ਨਹੀਂ ਚਲਾ ਰਹੇ ਹੈਗੇ, ਠੀਕ ਹੈ?
ਪਾਇਲਟ।
ਤੇ ਯਾਤਰੀਆਂ ਨੂੰ ਭੁੱਖ ਲੱਗੀ, ਕੁਝ ਯਾਤਰੀਆਂ ਨੇ ਸਵੇਰੇ ਬ੍ਰੇਕਫਾਸਟ ਨਹੀਂ ਸੀ ਕੀਤਾ ਹੈਗਾ।
ਉਹ ਯਾਤਰੀ ਸੁੱਤੇ ਉੱਠੇ ਆ ਗਏ ਕਿ ਫਲਾਈਟ ਮਿਸ ਹੋ ਜਾਣੀ ਸੀ ਤਾਂ।
ਹਾਂ, ਸਹੀ ਸਹੀ ਗੱਲ ਹੈ। ਤੇ ਸਾਨੂੰ ਨਾ ਕੁਲਚੇ ਬੜੇ ਸਵਾਦ ਲੱਗਦੇ ਨੇ। ਪੀਜੇ ਬਰਗਰ ਇੱਕ ਪਾਸੇ ਤੇ ਆਹ ਕੁਲਚੇ ਇੱਕ ਪਾਸੇ।
ਆਪਾਂ ਰੋਟੀ ਖਾਏ, ਰੋਟੀ ਖਾਏ ਨਹੀਂ ਤਾਂ ਆਪਾਂ ਵੀ ਖਾਣੀ ਸੀ।
ਦਮੂ, ਇੱਕ ਬਾਈਟ ਦੇ।
ਤੇ ਖਾ ਹੀ ਲਓ।
ਹਾਂ,
ਨਹੀਂ ਖਾਣੇ, ਭੁੱਖ ਨਹੀਂ ਲੱਗੀ ਤਾਂ ਰੋ ਰੱਜ ਕੇ ਆਏ।
ਆਉਂਦੇ ਖਾਵਾਂਗੇ।
ਦਮੂ, ਗਰਮ ਨਾ ਪਾ ਦੀ।
ਬਸ ਠੀਕ ਹੈ।
ਹੂੰ, ਮੈਂ ਵੀ ਖਾ ਲਏ। ਕੁਲਵਿੰਦਰ ਕੋਰੀਅਰ ਆਇਆ, ਪਹੁੰਚ ਕੇ ਜਹਾਜ਼ਾਂ ਵਾਲੇ ਬੱਸ ਅੱਡੇ 'ਚ ਲੱਗ ਗਿਆ ਜਹਾਜ਼।
ਉਹ ਖੜੀ ਉਹ ਸੰਗਰੂਰ ਵਾਲੀ ਬੱਸ।
ਚੜਾ ਗਿਆ ਉਹਨੂੰ।
ਚੜਾ ਕੇ ਆ ਉੱਠ ਕੇ।
ਉਹ ਖੜੀ, ਉਹ ਖੜੀ ਕਰੀ ਜਾਂਦੇ ਪਾਇਲਟ।
ਨਾ ਲੱਗੀ ਨਹੀਂ ਹੈਗੀ ਬੱਸ।
ਪਾਇਲਟ ਹੁਣ ਸਵਾਰੀਆਂ ਚੜਾ ਕੇ ਆਊਗਾ।
ਪਾਇਲਟ ਦਾ ਇਹੀ ਕੰਮ ਹੈ ਪਾਇਲਟ ਨੂੰ।
ਹੋਰ ਪਾਇਲਟ ਸਵਾਰੀਆਂ ਤਾਰਤੀਆਂ, ਚੜਾਤੀਆਂ।
ਜੇ ਜੇ ਚ ਪੈਸੇ ਪੂਸੇ ਬਚੇ ਨਾ।
ਅਸੀਂ ਗਏ ਬੱਸ ਥੱਲੇ ਆ ਜਾਣਾ ਜਿੱਡੀ ਕੁ ਸਾਡੀ ਗੱਡੀ।
ਬੱਸ ਉੱਤੇ ਨਾ ਚੜਦੇ, ਠੀਕ ਜਹਾਜ਼ ਤੇ ਨਾ ਚੜਦੇ ਕਿਸੇ ਨੂੰ। ਆਓ ਲਾਤੀ।
ਦਮਨ ਤੂੰ ਇਹਨੂੰ ਜੇ ਤੂੰ ਐਮ ਟੀ ਆਰ ਵਾਲੀ ਬੱਸ ਚੜਾਤਾ ਨਾ, ਮੈਂ ਨੀ ਉਹਨੇ ਅੱਖਾਂ ਮੀਚ ਦੇ ਤੂੰ ਬਾਏ ਪੁੱਤਰੀ, ਬੈਗ ਲੈ ਲੈ ਆਪਣਾ। ਕੁਲਿੰਦਰ, ਪੈਸੇ ਦੇ ਦੀ ਕੁੜੀ ਨੂੰ।
ਸਾਡੇ ਬੱਚੇ ਹੋ ਗਏ ਅੱਜ ਲੇਟ ਸਕੂਲ ਤੋਂ ਤੇ ਇਹਨੂੰ ਛੱਡਣ ਜਾ ਰਹੇ ਨੇ ਅਵਤਾਰ ਭਾਜੀ, ਤੇ ਬਾਸੀ ਫੈਮਿਲੀ ਵੀ ਚੱਲੀ ਆਪਣੇ ਘਰੇ, ਕਿਉਂਕਿ ਬਹੁਤ ਦਿਨ ਹੋਏ ਸੀ ਉਹਨਾਂ ਨੂੰ ਆਇਆਂ ਨੂੰ। ਇਸ ਕਰਕੇ ਹੁਣ ਕਹਿੰਦੇ ਵੀ ਹੁਣ ਜ਼ਿਆਦਾ ਟਾਈਮ ਤੱਕ ਰਹਿਣਾ ਚਾਹੀਦਾ। ਬਾਏ ਬਾਏ ਕਰ ਰਿਹਾ ਮੇਰਾ ਪੁੱਤ। ਭਾਬੀ ਸਾਡੀ ਥੋੜ੍ਹੀ ਜਿਹੀ ਲੇਟ ਹੈ।
ਬਾਸੀ ਫੈਮਿਲੀ ਚੱਲੀ ਹੈ ਵਤਨਾਂ ਨੂੰ।
ਰੋਟੀਆਂ ਅੱਗੇ ਕਰ, ਰੋਟੀਆਂ ਅੱਗੇ ਕਰ। ਚਲੋ
ਟਾਕੀ ਤਾਂ ਲਾ ਲਓ।
ਵਾਲੀਆਂ ਮੰਮੀ ਕਾਕੀ।
ਬਾਏ। ਲੱਗੀ ਨਹੀਂ ਮੈਨੂੰ ਲੱਗਦਾ। ਹਾਂ, ਹੁਣ ਠੀਕ। ਬਾਏ।
ਲੋ ਜੀ ਪ੍ਰਧਾਨ ਸਾਹਿਬ, ਆਪਾਂ ਕਰਤੇ ਸਵੇਰੇ ਸਵੇਰੇ ਰੈਡੀ ਜਵਾਕਾਂ ਵਾਂਗ। ਤੇ ਇੱਧਰ ਆਪਣੇ ਕੋਰੀਅਰ ਜਿਹੜੇ ਸੀ ਜਾਣੇ ਸੀ ਜਾ ਰਹੇ ਨੇ, ਤੇ ਜਿਹੜੇ ਆਪਾਂ ਬੁਟੀਕ ਤੇ ਤੁਹਾਨੂੰ ਦਿਖਾਉਣਾ ਭੁੱਲ ਗਏ, ਦੇਖੋ ਆ ਕਿੰਨੀ ਸੋਹਣੀ ਬਾਸਕਟ ਬਣ ਕੇ ਗਈ ਛੋਟੇ ਜਿਹੇ ਕਾਕੇ ਦੀ ਕਿਸੇ ਦੀ, ਹਨਾ। ਤੇ ਨਾਲ ਹੀ ਆਪਣੇ ਉਹਨਾਂ ਦੇ ਕੁੜਤੇ ਪਜਾਮੇ ਆ ਦਿਖਾਓ, ਛੋਟੇ ਬੱਚਿਆਂ ਦੇ ਕੁੜਤੇ ਪਜਾਮੇ ਗਏ ਆ ਬਣ ਕੇ, ਚਾਰ ਕੇ ਪਤਾ ਨੀ ਚਾਰ, ਹਾਂ ਚਾਰ ਬਣ ਕੇ ਗਏ ਨੇ।
ਫੋਟੋ ਬੱਚਿਆਂ ਦੇ
ਤੇ ਨਾਲ ਹੀ ਵੱਡਿਆਂ ਦੇ ਗਏ ਕੁੜਤੇ ਪਜਾਮੇ ਬਣ ਕੇ, ਅੱਡ ਅੱਡ ਕਲਰ ਨੇ, ਬਲੈਕ, ਹਾਂ ਜਿਹੜੇ ਉਹਨਾਂ ਨੇ ਆਪਣੇ ਯਾਨੀ ਕਿ ਵੱਡਿਆਂ ਨੇ ਬਣਾਏ ਉਹੀ ਛੋਟੇ ਦੇ ਨਾਲ ਬਣਾਏ ਹੋਏ ਨੇ।
ਸੇਮ ਇਹਦੇ ਨਾਲ ਦੇ ਕਲਰ ਨੇ ਜਿਵੇਂ ਇਹ ਕਲਰ ਹੈ।
ਤੇ ਹੁਣ ਬਸ ਇਹ ਕੋਰੀਅਰ ਜਾਣਾ ਆਪਣਾ, ਭੈਣ ਇੰਡੀਆ ਹੀ ਆਈ ਹੋਈ ਏ ਤੇ ਭੈਣ ਨੂੰ ਉੱਥੇ ਫੜਾ ਕੇ ਆਉਣਾ।
ਬਾਈ ਹੈਂਡ ਹੀ ਫੜਾ ਕੇ ਆਉਣੇ ਨੇ ਇਹ।
ਹਾਂ, ਸਾਡੇ ਕੋਲ ਉਹ ਵੀ ਆਪਣੀ ਸਰਵਿਸ ਜਿਹੜੀ ਹੈ ਬਾਈ ਹੈਂਡ ਫੜਾਉਣ ਵਾਲੀ, ਉਹ ਵੀ ਅਵੇਲੇਬਲ ਹੈ ਕਿ ਨਹੀਂ?
ਤੇ ਹਾਂ, ਜਿਹੜਾ ਕੋਈ ਭੈਣ ਭਰਾ ਪੰਜਾਬ ਆਇਆ ਹੋਇਆ ਤੇ ਜਿੱਥੇ ਮਰਜ਼ੀ ਪੰਜਾਬ ਦੇ ਕਿਸੇ ਵੀ ਕੋਨੇ 'ਚ ਹੋਣ ਤੇ ਆਪਾਂ ਉਹਨੂੰ ਹੋਮ ਡਿਲੀਵਰੀ ਆਪਾਂ ਦੇ ਦਿੰਦੇ ਹਾਂ।
ਹਾਂ ਬਿਲਕੁਲ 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 ਬਿਲਕੁਲ, ਉਹਦੇ ਚਾਰਜਸ ਅਲੱਗ ਤੋਂ ਲੱਗਦੇ ਨੇ। ਤੇ ਉਹਨੇ ਚਾਰਜ ਦੱਸਣਾ ਜ਼ਰੂਰੀ ਨੇ, ਕਈ ਵਾਰ ਫਿਰ ਐਦਾਂ ਹੋ ਜਾਂਦਾ ਵੀ ਭੈਣਾਂ ਕਹਿੰਦੇ ਤੁਸੀਂ ਤਾਂ ਚਾਰਜਸ ਦੱਸੇ ਨਹੀਂ ਹੈਗੇ ਉਹਦੇ ਵਿੱਚ।
ਚਾਰਜਸ ਦੱਸਣੇ ਜ਼ਰੂਰੀ ਨੇ।
ਤੇ ਅੱਜ ਨਾ ਮੇਰੀ ਸਿਰ ਸਿਰ ਅੱਖ ਬੜੀ ਦੁਖਣ ਦੀ, ਪਤਾ ਨਹੀਂ ਕਾਹਤੋਂ। ਤੇ ਪ੍ਰਧਾਨ ਸਾਹਿਬ ਨੇ ਇੱਧਰ ਗੱਡੀ ਆਪਣੀ ਰੈਡੀ ਕਰ ਲਈ ਤੇ ਮੈਂ ਟੋਪੀ ਲਾ ਤੀ, ਮੈਨੂੰ ਚੇਤਾ ਭੁੱਲ ਗਿਆ, ਮੈਂ ਟੋਪੀ ਪਾ ਲਈ ਤੇ ਮੈਨੂੰ ਐ ਕਿ ਮੇਰੇ ਵਾਲ ਨਾ ਖਰਾਬ ਹੋ ਜਾਣ। ਇੱਧਰ ਪ੍ਰਧਾਨ ਸਾਹਿਬ ਚੱਲੇ ਇੰਨੀ ਧੁੰਦ ਦੇ ਵਿੱਚ, ਤੇ ਪ੍ਰਧਾਨ ਸਾਹਿਬ ਨੇ ਤਾਂ ਆਪਣੇ ਕੰਮ ਤੇ ਜਾਣਾ, ਬਟ ਇਹ ਕੋਰੀਅਰ ਸਾਡਾ ਜਿਹੜਾ ਮੁੰਡਾ ਏ ਉਹ ਦੇਣ ਜਾਏਗਾ। ਇੰਨੇ ਆਪਾਂ ਲੋਕਲ ਕੋਰੀਅਰ ਜਿਹੜੇ ਉਹ ਕੱਢ ਲੈਂਦੇ ਆ। ਤੇ ਕੁਲਵਿੰਦਰ, ਦੋ ਕੁ ਟਰੈਕਿੰਗਾਂ ਹਨ ਤੁਹਾਡੇ ਕੋਲ ਯਾਰ, ਉਹਨਾਂ ਦੇ ਮੈਸੇਜ ਆਈ ਦੇ ਨੇ ਵਿਚਾਰਿਆਂ ਦੇ। ਓਏ ਕਿੱਥੇ ਚਾੜਤੀ ਪ੍ਰਧਾਨ ਨੇ। ਬਾਏ ਬਾਏ ਬਾਏ, ਧਿਆਨ ਨਾਲ ਫੋਨ ਲੈ ਲਿਆ, ਫੋਨ ਲੈ ਲਿਆ, ਫੋਨ ਕਿੱਥੇ ਪਿਆ? ਦੇਖਿਆ, ਜੇ ਮੈਂ ਨਾ ਹੋਵਾਂ, ਜੇ ਮੈਂ ਨਾ ਰਹਾਂ ਤੇਰੀ ਜ਼ਿੰਦਗੀ ਦੇ ਵਿੱਚ ਜਿ ਹਨਾ, ਜੇ ਮੈਂ ਨਾ ਰਹਾਂ ਤੇਰੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਜੱਟਾ ਸੁੰਨੀ ਆ।
ਕਿਵੇਂ? ਹਾਂ ਹਾਂ,
ਹੈ ਇਹ ਚ ਕੁਛ ਰਹਿ ਤਾਂ ਨਹੀਂ ਗਿਆ ਸਾਡਾ ਸਮਾਨ ਪ੍ਰਧਾਨ? No baby no, no baby no. ਤੇ ਅੱਜ ਕੱਪੜੇ ਵੀ ਧੋਣੇ ਹਨ ਤੇ ਮਸ਼ੀਨ ਭਰੀ ਪਈ ਕੱਪੜਿਆਂ ਦੀ, ਕਿਉਂਕਿ ਦੋ ਤਿੰਨ ਦਿਨ ਲਗਾਤਾਰ ਹੀ ਹੋ ਗਏ, ਤੁਹਾਨੂੰ ਪਤਾ, ਕਦੀ ਕਿੱਧਰ ਘੁੰਮਦੇ ਰਹੇ, ਕਦੀ ਕਿੱਧਰ ਘੁੰਮਦੇ ਰਹੇ ਹਨਾ। ਤੇ ਸਾਰੇ ਬਾਏ, ਟਾਟਾ ਬਾਏ ਬਾਏ।
ਟਾਟਾ।
ਪ੍ਰਧਾਨ, ਜੇ ਮੈਂ ਨਾ ਯਾਦ ਕਰਾਉਂਦੀ ਨਾ, ਬਿਨਾਂ ਫੋਨ ਤੋਂ ਤੁਰ ਜਾਣਾ ਸੀ। ਠੀਕ ਹੈ, ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰ ਦੇਣੀ ਹੈ, ਚੰਗਾ? Okay okay.
ਲਓ ਜੀ, ਪਰਨੀਤ ਵੀ ਚਲਾ ਗਿਆ ਸਕੂਲ ਤੇ ਪ੍ਰਧਾਨ ਸਾਹਿਬ ਵੀ ਗਏ ਤੇ ਰਹਿ ਗਈਆਂ ਮੈਂ ਤੇ ਮਾਤਾ। ਤੇ ਹੁਣ ਆਪਾਂ ਕਰਦੇ ਹਾਂ ਘਰ ਦੇ ਕੰਮ ਧੰਦੇ। ਪਹਿਲਾਂ ਬੁਟੀਕ ਦੇ ਕੰਮ ਹੀ ਨਿਬੇੜਦੇ ਹਾਂ ਹਨਾ, ਜਿਹੜੇ ਕਰਨ ਵਾਲੇ ਨੇ ਉਹ ਕਰ ਲਈਏ, ਜਿਹੜੇ ਭੈਣਾਂ ਦੇ ਲੋਕਲ ਕੋਰੀਅਰ ਜਾਣੇ ਨੇ ਉਹ ਕੱਢੀਏ ਫਟਾਫਟ। ਹਾਂਜੀ ਜੀ, ਜੇ ਜਿਵੇਂ ਤੁਸੀਂ ਪਹਿਲਾ ਵਲੌਗ ਪਿਛਲਾ ਸੌਰੀ ਪਿੱਛੇ ਦੇਖਿਆ ਹਨਾ, ਆਪਾਂ ਗੱਡੀ 'ਚ ਬੜਾ ਇੰਜੋਏ ਕਰਦੇ ਸੀ ਮਰੂਤੀ 'ਚ। ਤੇ ਬਾਕੀ ਇਹ ਵਲੌਗ ਨਾ ਵਿਆਹ ਤੋਂ ਪਹਿਲਾਂ ਦਾ ਸੀ ਇਹ, ਤੇ ਮੈਂ ਸੋਚਿਆ ਪਹਿਲਾਂ ਤੁਹਾਨੂੰ ਵਿਆਹ ਦੇ ਲਗਾਤਾਰ ਵਲੌਗ ਦੇ ਦਈਏ ਤੇ ਬਾਅਦ 'ਚ ਵੀ ਪਾ ਦਾਂਗੇ ਹਨਾ, ਤੁਹਾਡਾ ਵੀ ਥੋੜ੍ਹਾ ਜਿਹਾ ਮਨੋਰੰਜਨ ਹੋ ਜਾਊਗਾ। ਤੇ ਕਾਫੀ ਸਾਰੇ ਆਪਣੀਆਂ ਵੀਡੀਓ ਨੂੰ ਤੁਸੀਂ ਪਿਆਰ ਦਿੱਤਾ ਹਨਾ, ਤੇ ਕਾਫੀ ਸਾਰੇ ਕਮੈਂਟ ਵੀ ਆਏ, ਚੰਗੇ ਵੀ ਆਏ, ਮਾੜੇ ਵੀ। ਕਹਿੰਦੇ ਕਹਿੰਦੇ ਨਾ ਵੀ ਜਿੰਨੇ ਮੂੰਹ ਓਨੀਆਂ ਗੱਲਾਂ ਹਨਾ, ਤੇ ਜੇ ਚੰਗੇ ਆ ਤੇ ਮਾੜੇ ਵੀ ਲੋਕ ਹੈਗੇ ਨੇ। ਤੇ ਉਹਦੇ ਵਿੱਚ ਕਈ ਗਗਨ ਬਾਰੇ ਪੁੱਛ ਰਹੇ ਸੀ ਹਨਾ, ਤੇ ਵਿੱਚ ਸਾਨੂੰ ਕਈ ਕਹਿ ਰਹੇ ਨੇ ਵੀ ਤੁਸੀਂ ਕਿੱਦਾਂ ਨਹੀਂ ਗਗਨ ਦਾ ਜ਼ਿਕਰ ਹੀ ਨਹੀਂ ਕੀਤਾ। ਵੀ ਯਾਰ ਹੱਦ ਹੋ ਗਈ ਤੁਹਾਡੇ ਵਾਲੀ, ਉਹ ਸਾਡੀ ਭੈਣ ਏ, ਕੋਈ ਸਾਡੀ ਇਹ ਤਾਂ ਹੈ ਨਹੀਂ ਕਿ ਕੋਈ ਸਾਡੀ ਸ਼ਰੀਕਣੀ ਹੈ ਜਾਂ ਸਾਡੀ ਕੋਈ ਉਹ ਦੁਸ਼ਮਣ ਆ ਵੀ ਆਪਾਂ ਉਹਦਾ ਜ਼ਿਕਰ ਨਹੀਂ ਕੀਤਾ ਹੈਗਾ। ਤੇ ਨਾਲੇ ਤੁਹਾਨੂੰ ਅਸੀਂ ਵੀਹ ਮਿੰਟਾਂ ਦਾ ਵਲੌਗ ਦੇ ਕੇ ਤੇ ਉਹਦੇ ਵਿੱਚ ਤੁਹਾਨੂੰ ਪਤਾ ਕਿ ਅਸੀਂ ਵੀਹ ਮਿੰਟਾਂ ਤੋਂ ਬਾਅਦ ਜਿਹੜਾ ਸਾਡਾ ਟਾਈਮ ਲੰਘਿਆ ਉਹ ਆਪਾਂ ਕੀ ਕੁਛ ਕੀਤਾ, ਕੀ ਗੱਲਾਂ ਕੀਤੀਆਂ ਨੇ, ਕੀ ਨਹੀਂ ਕੀਤੀਆਂ, ਕਿੰਨੀ ਵਾਰ ਆਪਾਂ ਫਤਿਹ ਹੋਰਾਂ ਨੂੰ ਵੀਡੀਓ ਕਾਲ ਲਾਈ ਹਨਾ। ਤੇ ਯਾਰ ਸਾਡਾ ਪਰਿਵਾਰ ਹੈ, ਜੇ ਸਾਡੇ 'ਚ ਪਿਆਰ ਹੈ ਤਾਂ ਅਸੀਂ ਤਿੰਨੇ ਭੈਣਾਂ ਇਕੱਠੀਆਂ ਕੱਟੀ ਜਾ ਰਹੀਆਂ, ਠੀਕ ਹੈ। ਤੇ ਇੱਕ ਘਰ ਦੇ ਵਿੱਚ ਜਿਹੜੀ ਮੇਨ ਗੱਲ ਹੈ, ਅੱਜ ਦੇ ਟਾਈਮ ਇਹੋ ਜਿਹਾ ਟਾਈਮ ਹੈ ਕਿ ਸਕੀਆਂ ਭੈਣਾਂ ਇੱਕ ਦੂਜੇ ਦੇ ਦੁਸ਼ਮਣ ਹੋਈਆਂ ਪਈਆਂ ਨੇ। ਬਹੁਤ ਮੈਨੂੰ ਫੋਨ ਮੈਸੇਜ ਆਉਂਦੇ ਆ ਵੀ ਤੁਸੀਂ ਕਰਮਾਂ ਵਾਲੇ ਹੋ ਹਨਾ, ਤੁਸੀਂ ਸਾਰੇ ਇਕੱਠੇ ਰਹਿੰਦੇ ਹੋ, ਵੀ ਅੱਜ ਦਾ ਇਹੋ ਜਿਹਾ ਟਾਈਮ ਹੈ ਵੀ ਅਸੀਂ ਆਪਣੀਆਂ ਭੈਣਾਂ ਦਾ ਆਪਦੇ ਭਾਈਆਂ ਦਾ ਇੰਨਾ ਕਰਦੇ ਹਾਂ, ਬਟ ਐਂਡ 'ਤੇ ਕੋਈ ਨਹੀਂ ਕਿਸੇ ਦਾ ਬਣਦਾ ਹੈਗਾ। ਤੇ ਅੱਜ ਦੀ ਘੜੀ ਵਾਹਿਗੁਰੂ ਦੀ ਨਿਗਾਹ ਸਾਡੇ ਵੱਲ ਸਵੱਲੀ ਹੈ, ਤੇ ਮੈਂ ਕਰੇ ਪਰਮਾਤਮਾ ਇੱਦਾਂ ਹੀ ਸਾਡੇ ਵੱਲ ਨਿਗਾਹ ਜਿਹੜੀ ਸਵੱਲੀ ਰੱਖਣਾ ਨਾ, ਤੇ ਸਾਡਾ ਇਕੱਠ ਸਾਡਾ ਪਿਆਰ ਇੱਦਾਂ ਹੀ ਚੱਲਦਾ ਰਹੇ। ਉਹ ਕਹਿੰਦੇ ਹੁੰਦੇ ਨਾ ਵੀ ਲੜਨ ਵੇਲਾ ਆਵੇ ਵਿਛੜਨ ਵੇਲਾ ਨਾ ਆਵੇ। ਤੇ ਬਾਕੀ ਮੈਂ ਇੰਨਾ ਕੁ ਮੈਨੂੰ ਮਾਣ ਹੈ ਹਨਾ ਵੀ ਚਲੋ ਕਦੀ ਲੜਾਈ ਝਗੜਾ ਵੀ ਨਹੀਂ ਹੋਇਆ, ਜੇ ਹੁੰਦਾ ਤੇ ਉਹ ਐਜ਼ ਏ ਫਨ ਹੁੰਦਾ, ਤੇ ਜੋ ਵੀ ਹੁੰਦਾ ਉਹ ਵਲੌਗ ਦੇ ਵਿੱਚ ਹੁੰਦਾ, ਠੀਕ ਹੈ ਨਾ। ਤੇ ਗਗਨ ਦੀ ਵੀ ਉੱਥੇ ਜਾਣਾ ਮਜਬੂਰੀ ਸੀ, ਬਟ ਉਹ ਗਏ ਤਾਂ ਥੋੜ੍ਹੇ ਦਿਨਾਂ ਵਾਸਤੇ ਸੀ, ਲੋਹੜੀ ਤੱਕ ਹੀ ਗਏ ਸੀ, ਪਰ ਹੁਣ ਸਾਨੂੰ ਕੰਮ ਹੀ ਉੱਥੇ ਇਹੋ ਜਿਹਾ ਪੈ ਗਿਆ ਹਨਾ, ਤੇ ਉਹਦੀ ਵੀ ਉਹ ਵਾਪਸ ਚਾਹ ਕੇ ਵੀ ਨਹੀਂ ਆ ਸਕਦੇ, ਕਿਉਂਕਿ ਪਹਿਲਾਂ ਕੁਲਵਿੰਦਰ ਹੋਣਾ ਉਹਨਾਂ ਨੂੰ ਲੈਣ ਜਾਣਾ ਸੀ ਅਰਾਊਂਡ ਸਤਾਰਾਂ ਤਰੀਕ ਨੂੰ, ਪਰ ਕੰਮ ਇਹੋ ਜਿਹਾ ਹੋ ਗਿਆ ਕਿ ਵਿੱਚ ਸੈਟਰਡੇ ਸੰਡੇ ਆ ਗਿਆ, ਇਹਦੇ ਕਰਕੇ ਉਹ ਨਹੀਂ ਉੱਥੋਂ ਆ ਸਕਦੇ ਹਨਾ, ਕਿਉਂਕਿ ਉਹ ਕੰਮ ਮੰਡੇ ਜਾਂ ਟਿਊਜ਼ਡੇ ਤੱਕ ਹੀ ਹੋਣਾ ਸੀ। ਤੇ ਉਦੋਂ ਬਾਅਦ ਕੀ ਹੋਇਆ ਵੀ ਕੁਲਵਿੰਦਰ ਫ੍ਰੀ ਨਹੀਂ ਹੈਗੇ ਹੁਣ, ਘੱਟੋ ਘੱਟ ਕੁਲਵਿੰਦਰ ਮੈਨੂੰ ਲੱਗਦਾ ਵੀ ਪੰਜ ਛੇ ਫਰਵਰੀ ਤੱਕ ਫ੍ਰੀ ਨਹੀਂ ਹੈਗੇ, ਤੇ ਸਵੇਰ ਦਾ ਦਿਨ ਹੀ ਉਹ ਇਕੱਲੇ ਫ੍ਰੀ ਆ, ਉਦੋਂ ਬਾਅਦ ਫੇਰ ਉਹੀ ਕੰਮ। ਤੇ ਜੇ ਉਹ ਲੈਣ ਜਾਂਦੇ ਆ ਸਵੇਰੇ, ਤੇ ਸਵੇਰੇ ਉਹਨਾਂ ਦਾ ਕੰਮ ਨਹੀਂ ਹੋਇਆ, ਕਿੱਦਾਂ ਆ ਜਾਣ। ਕੁਛ ਗੱਲਾਂ ਆਪਾਂ ਨਹੀਂ ਤੁਹਾਨੂੰ ਦੱਸਦੇ ਹੈਗੇ, ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਕਈ ਹਨਾ ਇੱਦਾਂ ਦੇ ਆ ਜਾਂਦੇ ਉੱਠ ਕੇ ਜਿਨ੍ਹਾਂ ਨੂੰ ਵਲੋਗ ਦੇਖਣ ਨੂੰ ਚਾਰ ਦਿਨ ਹੋਏ ਹੁੰਦੇ ਨੇ, ਤੇ ਉਹ ਆਪਦੇ ਵੀ ਗਿਆਨੀ ਬਣ ਜਾਂਦੇ ਨੇ, ਗਿਆਨ ਵੰਡਣ ਲੱਗ ਜਾਂਦੇ ਨੇ, ਇੱਦਾਂ ਉਹ ਉੱਦਾਂ ਹਨਾ। ਤੇ ਜਿਹੜੇ ਭੈਣ ਭਰਾ ਪਹਿਲੇ ਦਿਨ ਤੋਂ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਨੂੰ ਸਾਡੇ ਬਾਰੇ ਸਾਰਾ ਕੁਝ ਪਤਾ ਵੀ ਸਾਡਾ ਮੇਰਾ ਨੇਚਰ ਕਿੱਦਾਂ ਦਾ, ਸੋਨੂ ਦਾ ਕਿੱਦਾਂ ਦਾ, ਗਗਨ ਦਾ ਕਿੱਦਾਂ ਦਾ, ਉਹ ਰਗ ਰਗ ਤੋਂ ਵਾਕਫ ਆ ਸਾਡੀ ਤੋਂ ਸਾਰੇ ਜਣੇ। ਤੇ ਜਿਹੜੇ ਕੱਲ੍ਹ ਦੇ ਆਏ ਹੁੰਦੇ ਆ ਨਾ, ਚਾਰ ਕੁ ਦਿਨ ਹੁੰਦੇ ਨੇ ਵੀਡੀਓ ਦੇਖਣ ਨੂੰ, ਤੇ ਉਹ ਕੋਈ ਨਾ ਕੋਈ ਨਵੇਂ ਕਮੈਂਟ ਕਰਨ ਲੱਗ ਜਾਂਦੇ ਆ। ਵੀ ਇੱਕ ਭੈਣ ਸੱਚ ਸਿੱਧਾ ਹੀ ਕਹਿੰਦੇ, ਮੈਨੂੰ ਤਾਂ ਹੈਰਾਨਗੀ ਆਵੇ ਉਹਨਾਂ ਦੇ ਕਮੈਂਟ ਪੜ੍ਹ ਕੇ, ਸ਼ਾਇਦ ਕਮੈਂਟ ਹੋਣਾ ਵੀਡੀਓ 'ਚ, ਕਹਿੰਦੇ ਸ਼ਰਮ ਨਹੀਂ ਆਉਂਦੀ ਹੈਗੀ, ਗਗਨ ਉੱਥੇ ਕੰਮ ਕਰਦੀ ਫਿਰਦੀ ਏ। ਨਾ ਬੰਦਾ ਪੁੱਛੇ ਵੀ ਗਗਨ ਕੰਮ ਕਰਦੀ ਆਪਦੇ ਘਰ ਦਾ ਕਰਦੀ ਫਿਰਦੀ ਏ, ਲੋਕਾਂ ਦਾ ਤਾਂ ਨਹੀਂ ਕਰਦੀ ਫਿਰਦੀ ਹੈਗੀ ਹੈ। ਤੇ ਜੇ ਇੱਕ ਟਾਈਮ ਲੋਕਾਂ ਦਾ ਵੀ ਆਪਾਂ ਕੋਈ ਕਰਦੇ ਆ ਤੇ ਆਪਦੀ ਮਿਹਨਤ ਦੇ ਵਿੱਚ ਕੋਈ ਚੋਰੀ ਨਹੀਂ ਹੈ। ਕਹਿੰਦੇ ਜਾਰੀ ਮਿਹਣਾ ਚੋਰੀ ਮਿਹਣਾ, ਆਪਦੇ ਕੰਮ ਦਾ ਕਾਹਦਾ ਮਿਹਣਾ, ਹਨਾ। ਤੇ ਉਹ ਆਪਦੇ ਘਰ ਬੈਠੀ ਏ ਤੇ ਨਾ ਕਿ ਇਹ ਕਿ ਅਸੀਂ ਉਹਨੂੰ ਇੱਥੋਂ ਕੱਢਿਆ ਏ, ਠੀਕ ਏ। ਤੇ ਉਹ ਆਪਦੇ ਆਪਣੀ ਸਾਡੀ ਮੰਮੀ ਨਾਲ ਗਈ, ਸਾਡੇ ਭਰਾ ਨਾਲ ਗਈ, ਕਿਉਂਕਿ ਸਾ ਜਿਹੜੇ ਭੈਣ ਭਰਾ ਪਹਿਲੇ ਦਿਨ ਤੋਂ ਵਲੌਗ ਦੇਖਦੇ ਆ, ਜਿੱਦਾਂ ਦਾ ਸਾਡਾ ਭਰਾ ਆ ਉਹ ਸਾਡੇ ਕੋਲ ਹੀ ਰਹਿ ਰਿਹਾ ਸੀ ਮੰਮੀ ਕਰਕੇ ਨਾ, ਕਿ ਮੰਮੀ ਉੱਥੇ ਇਕੱਲੇ ਰਹਿੰਦੇ ਤੇ ਮੰਮੀ ਸਾਡੇ ਕੋਲ ਰਹਿੰਦੇ ਤੇ ਭਰਾ ਵੀ ਇੱਥੇ ਸੀ। ਤੇ ਚਾਹੇ ਜਿੰਨਾ ਮਰਜ਼ੀ ਹਨਾ ਆਪਾਂ ਉਹ ਕਰੀਏ, ਫਿਰ ਵੀ ਆਪਦਾ ਘਰ ਆਪਦਾ ਹੀ ਹੁੰਦਾ। ਤੇ ਬ੍ਰਦਰ ਕਹਿੰਦਾ ਮੈਨੂੰ ਹੁਣ ਮਹੀਨਾ ਇੱਥੇ ਹੋ ਗਿਆ ਰਹਿ ਰਹਿੰਦੇ ਨੂੰ ਤੇ ਮੇਰੇ ਨਾਲ ਇੱਕ ਜਣ ਚਲੋ। ਤੇ ਮੈਂ ਤਾਂ ਜਾ ਨਹੀਂ ਸਕਦੀ, ਤੁਹਾਨੂੰ ਪਤਾ ਹੀ ਹੈ ਵੀ ਮੇਰਾ ਕੰਮ ਬੁਟੀਕ ਦਾ ਹਨਾ, ਤੇ ਬਾਕੀ ਇੱਦਾਂ ਛੱਡ ਕੇ ਵੀ ਨਹੀਂ ਜਾ ਸਕਦੇ ਸਾਰਾ ਘਰ ਹਨਾ। ਤੇ ਗਗਨ ਚਲੀ ਗਈ ਨਾਲ। ਗਗਨ ਨੂੰ ਕਿਹਾ ਵੀ ਚੱਲ ਤੂੰ ਸਕੂਲ ਨਹੀਂ ਜਾਂਦੀ ਹੈਗੀ। ਜਿਹੜੀਆਂ ਭੈਣ ਭਰਾ ਨਵੇਂ ਜੁੜੇ, ਜਿਹੜੇ ਮੂੰਹ ਚੱਕ ਕੇ ਕਮੈਂਟ ਕਰ ਦਿੰਦੇ ਆ ਪੁੱਠੇ ਸਿੱਧੇ ਜਿਹੇ ਹਨਾ, ਤੇ ਉਹਨਾਂ ਨੂੰ ਮੈਂ ਰਿਪਲਾਈ ਕਰ ਰਹੀ ਹਾਂ ਇਹ। ਤੇ ਵੀ ਗਗਨ ਗਈ ਉੱਥੇ, ਪਰ ਉਹਨਾਂ ਨੂੰ ਹੁਣ ਲੋਹੜੀ ਜਨ ਲੋਹੜੀ ਤੋਂ ਬਾਅਦ ਉਹਨਾਂ ਨੇ ਆਉਣਾ ਸੀ, ਪਰ ਉਹ ਨਹੀਂ ਆ ਸਕੇ ਹਨਾ। ਤੇ ਇਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ। ਨਾਲੇ ਗਗਨ ਆਪਣੇ ਘਰ ਬੈਠੀ, ਕੋਈ ਬਾਹਰ ਨਹੀਂ ਬੈਠੀ ਹੈਗੀ। ਗਗਨ ਕੋਈ ਸਾਡੀ ਦਰਾਣੀ ਜਠਾਣੀ ਤਾਂ ਹੈ ਨਹੀਂ ਕਿ ਸਾਡੇ ਨਾਲ ਲੜ ਕੇ ਗਈ ਹੈ ਹਨਾ, ਤੇ ਵੀ ਜਾਂ ਉਹਨੇ ਵਾਪਸ ਇੱਥੇ ਆਉਣਾ ਨਹੀਂ ਹੈਗਾ। ਵਲੌਗ ਨੂੰ ਚੰਗੀ ਤਰ੍ਹਾਂ ਦੇਖ ਲਿਆ ਕਰੋ, ਜੇ ਕੋਈ ਸਵਾਲ ਹੁੰਦੇ ਆ ਤਾਂ ਪਿਛਲੀਆਂ ਵੀਡੀਓ ਜਾ ਕੇ ਚੈੱਕ ਕਰ ਲਿਆ ਕਰੋ, ਤਾਂ ਉਹਨਾਂ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਆ, ਠੀਕ ਹੈ। ਤੇ ਐਵੇਂ ਪੁੱਠੇ ਸਿੱਧੇ ਕਮੈਂਟ ਕਰਨ ਲੱਗੇ ਨਾ ਸੌ ਵਾਰ ਸੋਚਿਆ ਕਰੋ। ਪਰਿਵਾਰਕ ਵੀਡੀਓਜ਼ ਹੁੰਦੀਆਂ ਨੇ ਸਾਡੀਆਂ, ਕੋਈ ਇਹ 'ਚ ਅਸੀਂ ਲੋਕਾਂ ਵਾਂਗੂ ਸ਼ੋਅ ਆਫ ਤਾਂ ਕਰਦੇ ਨਹੀਂ ਕਿ ਤੁਹਾਡੇ ਸਾਹਮਣੇ ਕੁਝ ਹੋਰ ਤੇ ਕੈਮਰੇ ਦੇ ਸਾਹਮਣੇ ਕੁਝ ਹੋਰ ਹਨਾ, ਵੀ ਦੁਨੀਆ ਦੇ ਸਾਹਮਣੇ ਆਪਾਂ ਕੁਝ ਹੋਰ ਆ, ਆਫ ਕੈਮਰਾ ਕੁਝ ਹੋਰ ਆ। ਅਸੀਂ ਜਿਵੇਂ ਦੇ ਵੀ ਹੈਗੇ ਆ, ਠੀਕ ਹੈ, ਚਾਹੇ ਅਸੀਂ ਮਾੜੇ ਆ ਚਾਹੇ ਚੰਗੇ ਆ, ਚਾਹੇ ਮੂੰਹ ਧੋਤਾ ਚਾਹੇ ਨਹੀਂ ਧੋਤਾ, ਜੋ ਕੁਝ ਵੀ ਹੈਗਾ ਤੁਹਾਡੇ ਸਾਹਮਣੇ ਅਸੀਂ ਉੱਦਾਂ ਹੀ ਆਉਂਦੇ ਹਾਂ, ਠੀਕ ਹੈ ਜੀ। ਤੇ ਹੋਪ ਕਿ ਉਹਨਾਂ ਭੈਣਾਂ ਨੂੰ ਜਵਾਬ ਮਿਲ ਗਿਆ ਹੋਣਾ ਜਿਹੜੀਆਂ ਨੈਗੇਟਿਵ ਕਮੈਂਟਾਂ ਤੇ ਬਹੁਤ ਯਾਨੀ ਕਿ ਉਹਨਾਂ ਦਾ ਦਿਮਾਗ ਚੱਲਦਾ। ਮੈਂ ਤਾਂ ਇਹ ਹੈਰਾਨ ਆ ਵੀ ਤੁਸੀਂ ਪੰਦਰਾਂ ਮਿੰਟ ਦੀ ਵੀਡੀਓ ਦੇਖ ਕੇ ਇੰਨੇ ਆਈਡੀਆ ਲਾਉਣ ਲੱਗ ਜਾਂਦੇ ਹੋ, ਤੇ ਤੁਸੀਂ ਘਰੇ ਕੀ ਕਰਦੀਆਂ ਹੋਵੋਗੀਆਂ ਆਪਦੇ, ਹਨਾ। ਤੇ ਹੁਣ ਉਹਨਾਂ ਨੂੰ ਮਿਰਚਾਂ ਵੀ ਲੱਗਣਗੀਆਂ ਵੀ ਬੜਾ ਸਾਨੂੰ ਜਵਾਬ ਦੇ ਰਹੇ ਨੇ। ਮੈਨੂੰ ਸਮਝ ਵੀ ਘਰੇ ਕੀ ਕਰਦੀਆਂ ਹੋਣਗੀਆਂ, ਤੇ ਮੈਨੂੰ ਲੱਗਦਾ ਕਿਸੇ ਦੀ ਗੱਲ ਹੀ ਨਹੀਂ ਝੱਲਦੀਆਂ ਹੋਣਗੀਆਂ। ਇਕੱਠ ਭੈਣੇ ਤਾਂ ਹੀ ਨਿਭਦਾ ਜੇ ਆਪਣੇ ਅੰਦਰ ਪੇਸ਼ੈਂਸ ਹੋਣ, ਠੀਕ ਹੈ, ਕਿਉਂਕਿ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ। ਜੇ ਸਾਡੇ ਘਰ ਦੇ ਵਿੱਚ ਕੋਈ ਦਸ ਜਾਣੇ ਅਸੀਂ ਰਹਿ ਰਹੇ ਹਾਂ ਤੇ ਦਸਾਂ ਦਸ ਇੱਕੋ ਜਿਹਾ ਸੁਭਾਅ ਨਹੀਂ ਹੈਗਾ ਸਾਡਾ। ਕਿਸੇ ਦਾ ਤੱਤਾ ਹੈ, ਕਿਸੇ ਦਾ ਠੰਡਾ ਹੈ, ਤੇ ਜੇ ਕਿਸੇ ਦਾ ਤੱਤਾ ਤੇ ਸਾਹਮਣੇ ਵਾਲੇ ਨੂੰ ਠੰਡਾ ਹੋਣਾ ਪੈਂਦਾ ਸਾਨੂੰ, ਤਾਂ ਜਾ ਕੇ ਸਾਡਾ ਇਕੱਠ ਚੱਲ ਰਿਹਾ ਅੱਜ ਤੱਕ, ਠੀਕ ਹੈ। ਤੇ ਬਾਕੀ ਪਰਮਾਤਮਾ ਅੱਗੇ ਅਰਦਾਸ ਕਰਦੇ ਇਦਾਂ ਹੀ ਚੱਲਦਾ ਰਹੂਗਾ, ਠੀਕ ਹੈ। ਤੇ ਬਾਕੀ ਅਗਲਾ ਸਮਾਂ ਕਿਸੇ ਨੇ ਦੇਖਿਆ ਨਹੀਂ ਹੈਗਾ ਕਿਹੋ ਜਿਹਾ ਆਉਣਾ, ਮਾੜਾ ਆਉਣਾ, ਚੰਗਾ ਆਉਣਾ, ਪਰ ਫਿਲਹਾਲ ਦੀ ਘੜੀ ਵਾਹਿਗੁਰੂ ਦੀ ਕਿਰਪਾ ਤੇ ਇਸੇ ਤਰ੍ਹਾਂ ਹੀ ਸਾਡੇ ਤੇ ਕਿਰਪਾ ਜਿਹੜੀ ਬਣੀ ਰਹੇ। ਤੇ ਲੋ ਜੀ, ਜਿਹੜੇ ਚਾਹਣ ਵਾਲੇ ਆ ਉਹਨਾਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਬਹੁਤ thank you. ਤੇ ਬਹੁਤ ਸੋਹਣੇ WhatsApp ਤੇ ਕਮੈਂਟ ਆਏ ਸੀ, ਬਹੁਤ ਸੋਹਣੇ ਆਪਣੇ YouTube ਤੇ ਕਮੈਂਟ ਆਏ ਸੀ ਕਿ ਬਹੁਤ ਸੋਹਣੇ ਲੱਗ ਰਹੇ ਸੂਟ, ਬਹੁਤ ਸੋਹਣੇ ਨੇ, thank you ਜੀ। ਤੇ ਸੂਟਾਂ ਨੂੰ ਵਾਕਈ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਤੇ ਬਹੁਤ ਸਾਰੇ ਜਾਣੇ ਪਸੰਦ ਕਰ ਰਹੇ ਆ। ਤੇ ਹੁਣ ਵੀ ਇੱਧਰ ਚੱਲ ਰਿਹਾ, ਜਿਹੜੀਆਂ ਭੈਣਾਂ ਦੇ ਕੋਰੀਅਰ ਜਾਣੇ ਸੀ, ਵਿਆਹ ਕਰਕੇ ਲੇਟ ਹੋ ਗਏ ਸੀ ਨਾ, ਤੇ ਉਹ ਸਭ ਦੀ ਪੈਕਿੰਗ ਬੁਕਿੰਗ ਚੱਲ ਰਹੀ ਹੈ। ਤੇ ਆਪਾਂ ਸਵੇਰੇ ਧੜਾ ਧੜ ਜਿਹੜੇ ਨੇ ਕੋਰੀਅਰ ਉਹ ਭੇਜਾਂਗੇ, ਕਿਉਂਕਿ ਅੱਜ ਦਿਨ ਹੈਗਾ ਜੀ ਸੰਡੇ ਦਾ ਤੇ ਸੰਡੇ ਨੂੰ ਕੋਰੀਅਰ ਕੋਈ ਵੀ ਨਹੀਂ ਗਿਆ ਹੈਗਾ। ਤੇ ਕੋਰੀਅਰ ਪਤਾ ਨਹੀਂ ਕਿਉਂ ਲੇਟ ਹੋ ਰਿਹਾ ਇਸ ਵਾਰ, ਲੋਕਲ ਕੋਰੀਅਰ ਨੂੰ ਵੀ ਟਾਈਮ ਲੱਗ ਰਿਹਾ। ਤੇ ਹੁਣ ਸਵੇਰੇ ਗੱਲ ਕਰਦੇ ਹਾਂ ਆਫਿਸ 'ਚ, ਪਤਾ ਕਰਦੇ ਆ ਵੀ ਕਿਉਂ ਲੇਟ ਹੋ ਰਹੇ ਨੇ। ਤੇ ਲੋ ਜੀ, ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ, ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਲਵ you ਸਾਰਿਆਂ ਨੂੰ, ਬਾਏ ਬਾਏ, ਟੇਕ ਕੇਅਰ।